ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ Kamaldeep singh Sangha, ਪਿੰਡ ਲੰਗੇਰੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਤੁਹਾਡੇ ਨਾਲ ਆਪਣੇ Agroforestry Model ਤੋਂ ਸਾਂਝ ਪਾ ਰਿਹਾ। ਇਹ ਆਪਾਂ ਤਕਰੀਬਨ 1 ਸਾਲ ਦੇ ਪਪੂਲਰ ਹੋ ਚੁੱਕੇ ਸਾਡੇ, ਤੇ ਇਹਦੇ ਵਿੱਚ ਇਹ ਅਸੀਂ ਕਣਕ ਬੀਜੀ ਗੋ ਆ। ਇੱਧਰ ਇਹ ਕਾਫੀ ਦੇਖੋ ਦੂਰ ਤੱਕ ਸਰ੍ਹੋਂ ਬੀਜੀ ਗੋ ਆ, ਤੇ ਇੱਧਰ ਵੀ ਇਹ ਰਾਇਆ। ਤੇ ਅਸੀਂ ਕੋਸ਼ਿਸ਼ ਕਰੀਦੀ ਆ ਭਈ ਵਾਤਾਵਰਨ ਨੂੰ ਬਚਾਉਣ ਲਈ ਜਿਹੜੇ ਆਪਾਂ ਹੀਲੇ ਕਰ ਸਕਦੇ ਹਾਂ ਵੀ ਵਾਤਾਵਰਨ ਵੀ ਸਾਡਾ ਠੀਕ ਰਹੇ, ਕਿਉਂਕਿ ਸਾਡੀ ਹਵਾ ਬਹੁਤ ਵਾਤਾਵਰਨ ਖਰਾਬ ਦੂਸ਼ਿਤ ਹੋ ਰਹੀ ਆ, ਉਹ ਵੱਖ-ਵੱਖ ਕਾਰਨਾਂ ਕਰਕੇ ਪੋਲੂਸ਼ਨ ਵੱਖ-ਵੱਖ ਤਰ੍ਹਾਂ ਦਾ ਹੈਗਾ ਆ। ਤੇ ਇਹਦੇ ਵਿੱਚ ਸਾਡਾ ਜਿਹੜਾ ਆਪਾਂ ਜ਼ਿਆਦੇ ਖਾਦਾਂ ਪਾ ਲੈਂਦੇ ਹਾਂ ਫਸਲਾਂ ਨੂੰ ਜਾਂ ਸਪਰੇਆਂ ਜ਼ਿਆਦੇ ਕਰ ਲੈਂਦੇ ਹਾਂ, ਤੇ ਉਹਦੇ ਨਾਲ ਵੀ ਸਾਡੀ ਹਵਾ ਖਰਾਬ ਹੁੰਦੀ ਆ। ਤੇ ਬਾਕੀ ਧੂੰਆਂ ਵੀ ਹੈਗਾ ਜਿਹੜਾ ਵੱਖ-ਵੱਖ ਤਰ੍ਹਾਂ ਦਾ, ਤੇ ਉਹ ਵੀ, ਤੇ ਬਾਕੀ ਜਿਹੜਾ ਸਾਡਾ ਪਲਾਸਟਿਕ ਆ, ਤੇ ਉਹਨਾਂ ਵੀ ਸਾਡਾ ਜਦੋਂ ਪੋਲੂਸ਼ਨ ਹੁੰਦਾ ਆ। ਤੇ ਇਹਦਾ ਮੈਂ ਤੁਹਾਡੇ ਨਾਲ ਇਹ ਸਾਂਝ ਕਰਨੀ ਚਾਹੁੰਦਾ ਵੀ ਕਣਕ ਬੀਜੀ ਆ ਆਪਾਂ, ਯੂਨੀਵਰਸਿਟੀ ਦੀ ਵਰਾਇਟੀ ਆ ਵਧੀਆ, ਤੇ ਇਹਦੇ ਵਿੱਚ ਆਪਾਂ ਕੋਈ ਵੀ ਘਾਹ ਫੂਸ ਦੀ ਰੋਕਥਾਮ ਲਈ ਸਪਰੇਅ ਨਹੀਂ ਕੀਤੀ, ਕਿਉਂਕਿ ਮੈਂ ਦੇਖਿਆ ਇੱਥੇ ਸਾਡੇ ਆਲੇ ਦੁਆਲੇ ਜਿੱਥੇ ਲਗਾਤਾਰ ਕਣਕ ਝੋਨਾ ਲੱਗ ਰਿਹਾ ਜਿਹਨਾਂ ਖੇਤਾਂ ਦੇ ਵਿੱਚ, ਉੱਥੇ ਸਾਡੇ ਕਿਸਾਨਾਂ ਨੇ ਗੁੱਲੀ ਡੰਡੇ ਦੀ ਰੋਕਥਾਮ ਲਈ ਦੋ ਦੋ ਸਪਰੇਆਂ ਵੀ ਕਰਤੀਆਂ ਤੇ ਫੇਰ ਵੀ ਗੁੱਲੀ ਡੰਡਾ ਪੂਰਾ ਰੋਕਥਾਮ ਨਹੀਂ ਹੋਈ। ਕਈ ਵਾਰੀ ਸਪਰੇਅ ਕਰਨ ਲੱਗੇ ਵੀ ਅਸੀਂ ਵਿੱਚ ਪਾਲਾਂ ਸਾਡੀਆਂ ਰਹਿ ਜਾਂਦੀਆਂ। ਤੇ ਇਹਦਾ ਜਿਹੜਾ ਸਾਡਾ ਦੇਖੋ ਇੱਥੇ ਕੋਈ ਵੀ ਤੁਹਾਨੂੰ ਤਕਰੀਬਨ ਘਾਹ ਫੂਸ ਹਾਲੇ ਕਣਕ ਦੇ ਵਿੱਚ ਗੁੱਲੀ ਡੰਡਾ ਜਾਂ ਬਾਥੂ ਕੋਈ ਖਾਸ ਨਹੀਂ ਦਿਸਦਾ ਨਹੀਂ ਹੈ। ਤੇ ਉਹਦੇ ਦੋ ਇਹਦੇ ਕਾਰਨ ਹੈਗੇ ਆ। ਇੱਕ ਤਾਂ ਆਪਾਂ ਪਿਛਲੀ ਵਾਰੀ ਇੱਥੇ ਕਣਕ ਨਹੀਂ ਬੀਜੀ, ਤੇ ਪਿਛਲੀ ਵਾਰੀ ਇੱਥੇ ਆਪਣੀ ਬਹਾਰ ਰੁੱਤ ਦੀ ਮੱਕੀ ਸੀਗੀ, ਉਹਦੇ ਕਰਕੇ ਵੀ ਜਿਹੜਾ ਆਪਣਾ ਗੁੱਲੀ ਡੰਡਾ ਦਾ ਵਗੈਰਾ ਦਾ ਘਾਹ ਫੂਸ ਦਾ ਬੀਜ ਘੱਟ ਬਣਿਆ। ਤੇ ਦੂਜਾ ਕੁਛ ਇਹਦੇ ਵਿੱਚ ਜਿਹੜਾ ਆਪਾਂ ਦਰਖਤਾਂ ਦੇ ਵਿੱਚ ਪਪੂਲਰ 'ਚ ਖਾਸ ਕਰਕੇ ਜਿਹੜੇ ਸਾਡੇ ਪੱਤੇ ਡਿੱਗਦੇ ਆ ਪਪੂਲਰ ਦੇ, ਉਹ ਸਾਡੇ ਖਾਲੀ ਜਗ੍ਹਾ ਜਿਹੜੇ ਘਾਹ ਫੂਸ ਵਾਲੀ ਹੁੰਦੀ ਆ ਕਣਕ ਤੋਂ ਬਗੈਰ, ਤੇ ਉਹਨੂੰ ਉੱਤੇ ਢੱਕ ਲੈਂਦੇ ਆ ਤੇ ਥੱਲੇ ਉਹਦਾ ਸਾਹ ਜਿਹੜਾ ਆ ਕੋਈ ਵੀ ਘਾਹ ਫੂਸ, ਬਾਥੂ, ਗੁੱਲੀ ਡੰਡਾ ਉਹਦਾ ਬੰਦ ਹੋ ਜਾਂਦਾ ਤੇ ਉਹ ਮਰ ਜਾਂਦਾ। ਤੇ ਇਸ ਕਰਕੇ ਤੇ ਬਹੁਤ ਹੀ ਘੱਟ ਘਾਹ ਫੂਸ ਹੁੰਦਾ ਆ। ਤੇ ਬਾਕੀ ਜਿਹੜਾ ਸਾਡਾ ਇਹ ਮਾਡਲ ਹੈਗਾ ਆ, Agroforestry Model, ਇਹਦੇ ਵਿੱਚ ਪੱਤੇ ਜਿਹੜੇ ਡਿੱਗਦੇ ਆ, ਉਹ ਸਾਡਾ ਜਿਹੜਾ ਆਰਗੈਨਿਕ ਮੈਟਰ, ਜੈਵਿਕ ਮਾਦਾ ਜ਼ਮੀਨ ਦਾ, ਇਹ 4-5 ਸਾਲ ਪੱਤੇ ਡਿੱਗੀ ਜਾਣੇ ਆ ਤੇ ਉਹ ਵੀ ਸਾਡਾ ਵਧਾਉਂਦਾ ਆ। ਤੇ ਉਹਦੇ ਨਾਲ ਸਾਡਾ ਇਹ ਖਾਦ ਵੀ ਘੱਟ ਇਹਨੂੰ ਕਣਕ ਨੂੰ ਲੋੜ ਪੈਂਦੀ ਆ। ਇਹ ਅਸੀਂ ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਜਿੰਨੀ ਕੁ ਖਾਦ ਆ, ਉਨੀ ਕੁ ਹੀ ਇਹਨੂੰ ਖਾਦ ਪਾਈ ਆ। ਤੇ ਇਹੀ ਆ ਵੀ ਸਾਡਾ ਤਾਂ ਤੁਹਾਨੂੰ ਸੁਝਾਅ ਵੀ ਆਪਾਂ ਜੇ ਹੋ ਸਕੇ ਤੇ ਫਸਲ ਬਦਲ ਕੇ ਬੀਜੀਏ, ਕਿਉਂਕਿ ਸਾਡੇ ਕੋਲ ਕਈ ਵਾਰੀ ਕਿਸਾਨ ਆਉਂਦੇ ਆ, ਕਹਿੰਦੇ ਜੀ ਬਰਸੀਮ ਵਿੱਚ ਗਾਲਾ ਪੈ ਗਿਆ ਜਾਂ ਬੂਟੀ ਹੋ ਗਈ, ਤੇ ਉਹ ਅਸੀਂ ਬਰਸੀਮ ਵੀ ਜਦੋਂ ਇੱਕੋ ਵਾਰੀ ਇੱਕੋ ਜਗ੍ਹਾ ਟਿਊਬਵੈੱਲ ਦੇ ਨੇੜੇ ਲਾਈ ਜਾਂਦੇ ਆ, ਤੇ ਉਹ ਵੀ ਸਾਨੂੰ ਬਦਲ ਕੇ ਲਾਉਣਾ ਚਾਹੀਦਾ। ਤੇ ਫਲੀਦਾਰ ਫਸਲ ਵਿੱਚ ਜਿੱਦਾਂ ਹੁਣ ਆਪਾਂ ਮਟਰ ਰਲ ਗਈ ਜਾਂ ਹੋਰ ਗਵਾਰਾ ਜਾਂ ਕੌਪੀ, ਇਸ ਤਰ੍ਹਾਂ ਦੀ ਵਿੱਚ ਆਪਾਂ ਫਸਲ ਲਾ ਲਈਏ ਤੇ ਉਹ ਨਾਲ ਵੀ ਸਾਡਾ ਜਿਹੜੇ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਆ। ਤੇ ਇਸ ਤਰ੍ਹਾਂ ਸਾਨੂੰ ਇਹ ਢੰਗ ਤਰੀਕੇ ਅਪਣਾਉਣੇ ਚਾਹੀਦੇ ਆ ਤਾਂ ਕਿ ਸਾਨੂੰ ਜਿਹੜੀ ਆ ਖਾਦਾਂ ਦੀ ਵੀ ਤੇ ਕੈਮੀਕਲ ਸਪਰੇਆਂ ਦੀ ਵੀ ਘੱਟ ਲੋੜ ਪਵੇ ਤੇ ਸਾਡਾ ਖਰਚ ਵੀ ਘਟੇ ਤੇ ਸਾਡਾ ਵਾਤਾਵਰਨ ਵੀ ਠੀਕ ਰਹੇ। ਧੰਨਵਾਦ ਜੀ।